ਸਰਦਾਰ ਰਛਪਾਲ ਸਿੰਘ ਜੀ ਪਾਲ, ਜਿਹਨੂੰ ਪੰਜਾਬ ਦਾ ਰਫੀ ਵੀ ਕਿਹਾ ਜਾਂਦਾ ਹੈ, ਬੜੇ ਅਵਾਰਡ, ਬੜੇ ਮਾਨ ਸਨਮਾਨ ਸਮੇਂ ਸਮੇਂ ਅਨੁਸਾਰ ਇਹਨਾਂ ਨੂੰ ਮਿਲਦੇ ਰਹੇ ਨੇ। ਸੋ ਆਪ ਜੀ ਦੇ ਸਨਮੁਖ ਉਹ ਆਪਣੀ ਕਵਿਤਾ ਲੈ ਕੇ ਹਾਜ਼ਰ ਹੋ ਰਹੇ ਨੇ।
ਜੁਗੋ ਜੁਗ ਅਟਲ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਹਜ਼ੂਰੀ 'ਚ ਬਿਰਾਜਮਾਨ ਗੁਰੂ ਰੂਪੀ ਸਾਧ ਸੰਗਤ, ਆਓ ਇੱਕ ਵਾਰ ਗੱਜ ਕੇ ਫਤਿਹ ਗਜਾਓ, ਕੋਈ ਰਸਨਾ ਖਾਲੀ ਨਾ ਰਹੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਰਦਾਰ ਜਗੀਰ ਸਿੰਘ ਜੀ, ਜਿੱਦਾਂ ਗੁਰਦੀਪ ਭਾਜੀ ਸਟੇਜ ਦਾ ਸੰਚਾਲਨ ਕਰ ਰਹੇ ਆ, ਬੜੀ ਬਖੂਬੀ ਉਹ ਜ਼ਿਕਰ ਕਰ ਰਹੇ ਸਨ। ਸਰਦਾਰ ਜੋਗਾ ਸਿੰਘ ਜੀ, ਡਾਕਟਰ ਗਿੱਲ ਸਾਹਿਬ ਬਹੁਤ ਹੀ ਸਾਡੇ ਸਤਿਕਾਰਯੋਗ, ਸਰਦਾਰ ਗੁਰਮੀਤ ਸਿੰਘ ਜੀ ਇੱਥੋਂ ਦੇ ਸਾਡੇ ਵੱਡੇ ਭਰਾ, ਔਰ ਤਰਲੋਚਨ ਸਿੰਘ ਜੀ ਐਡਵੋਕੇਟ, ਹਰਜੀਤ ਸਿੰਘ ਕਾਲੜਾ ਐਡਵੋਕੇਟ ਜਲੰਧਰ ਤੋਂ, ਜਸਵਿੰਦਰ ਸਿੰਘ ਮੱਕੜ ਜੀ, ਬਲਵੀਰ ਸਿੰਘ ਚੌਹਾਨ ਜੀ, ਸਰਦਾਰ ਹਰਭਜਨ ਸਿੰਘ ਜੀ ਔਰ ਗੁਰਕਿਰਪਾਲ ਸਿੰਘ, ਸਾਰੇ ਪਤਵੰਤੇ ਸੱਜਣ। ਮੈਂ ਜ਼ਿਆਦਾ ਵਕਤ ਨਹੀਂ ਲਾਉਣਾ ਸਾਧ ਸੰਗਤ, ਦੋ ਚਾਰ ਸ਼ੇਰ ਹੀ ਮੈਂ ਤੁਹਾਡੇ ਨਾਲ ਸਾਂਝੇ ਕਰਾਂਗਾ, ਜਿਹੜੇ ਐਸ ਪੀ ਐਸ ਓਬਰਾਏ ਹੁਣੀ ਜਿਹਨੂੰ ਬਹੁਤ ਪਸੰਦ ਕਰਦੇ ਆ, ਉਹ ਦੋ ਚਾਰ ਸ਼ੇਰ ਤੁਹਾਨੂੰ ਕਹਿ ਕੇ ਆਪ ਤੋਂ ਖਿਮਾ ਚਾਹਾਂਗਾ। ਸੁਣਨਾ ਜ਼ਰਾ। ਤੇਗ ਤੋਂ ਵੱਧ ਹੈ ਤਾਕਤ, ਬਲ ਸਾਹਿਬ ਸੁਣਾ, ਕਮਲ ਜੀ, ਨਿਮਰ ਜੀ, ਤੇਗ ਤੋਂ ਵੱਧ ਹੈ ਤਾਕਤ ਕਲਮ ਦੇ ਵਾਰ ਦੇ ਅੰਦਰ, ਹੈ ਭਰਦਾ ਕਵੀ ਜੋ ਬਾਰੂਦ ਇਸ ਹਥਿਆਰ ਦੇ ਅੰਦਰ। ਉਹਨਾਂ ਸਿੰਘਾਂ ਤੇ ਕਲਗੀਧਰ ਬੜੇ ਪ੍ਰਸੰਨ ਹੁੰਦੇ ਨੇ, ਜੈਕਾਰੇ ਛੱਡਦੇ ਜਿਹੜੇ ਕਵੀ ਦਰਬਾਰ ਦੇ ਅੰਦਰ। ਜੇ ਸਾਡੀ ਸ਼ਾਨ ਕਾਇਮ ਹੈ ਤਾਂ ਇੱਕ ਦਸਮੇਸ਼ ਦੇ ਸਦਕੇ, ਜੇ ਸਾਡੀ ਆਨ ਕਾਇਮ ਹੈ ਤਾਂ ਇੱਕ ਦਸਮੇਸ਼ ਦੇ ਸਦਕੇ, ਗੁਰੂ ਦੇ ਲਾਡਲੇ ਸਿੰਘਾ ਨਾ ਇਸ ਵਿੱਚ ਝੂਠ ਕੋਈ ਨੂਰੀ, ਜੇ ਹਿੰਦੁਸਤਾਨ ਕਾਇਮ ਹੈ ਤਾਂ ਇੱਕ ਦਸਮੇਸ਼ ਦੇ ਸਦਕੇ। ਗੁਰਨੀ ਭਾਜੀ ਸੁਣਨਾ ਜ਼ਰਾ, ਮੈਂ ਹੁਣ ਜ਼ਿਆਦਾ ਵਕਤ ਨਹੀਂ ਲਾਉਣਾ ਕਿਉਂਕਿ ਘੰਟੀ ਵਜਾਉਣ ਵਾਲੇ ਕਿਸੇ ਦੇ ਸਕੇ ਨਹੀਂ ਹੁੰਦੇ। ਇੱਕ ਵਾਰ ਗੱਜ ਕੇ ਫਤਿਹ ਬੁਲਾਓ, ਵਾਹਿਗੁਰੂ ਜੀ ਕਾ। ਹੂੰ ਪਾਉਂਟਾ ਸਾਹਿਬ ਦੀ ਧਰਤੀ ਨੂੰ ਲੱਖ ਸੀਸ ਨਿਵਾਵਾਂ ਮੈਂ, ਦਸਮ ਪਿਤਾ ਗੁਰੂ ਗੋਬਿੰਦ ਤੋਂ ਬਲਹਾਰੇ ਜਾਵਾਂ। ਬੋਲੋ ਸਾਰੇ ਦੋ ਲਾਈਨਾਂ ਮੇਰੇ ਨਾਲ, ਬੜੀ ਭਾਰੀ ਗਿਣਤੀ 'ਚ ਬੈਠੇ ਆ। ਪਾਉਂਟਾ ਸਾਹਿਬ ਦੀ ਧਰਤੀ ਨੂੰ ਲੱਖ ਸੀਸ ਨਿਵਾਵਾਂ ਮੈਂ, ਦਸਮ ਪਿਤਾ ਗੁਰੂ ਗੋਬਿੰਦ ਤੋਂ ਬਲਹਾਰੇ ਜਾਵਾਂ ਮੈਂ। ਰਣਜੀਤ ਸਿੰਘ, ਅੱਜ ਹੋਲੇ ਦਾ ਦਿਵਸ ਹੈ ਆਇਆ, ਲੱਖ ਵਧਾਈਆਂ ਨੇ। ਦੂਰੋਂ ਦੂਰੋਂ ਚੱਲ ਕੇ ਤੇ ਅੱਜ ਸੰਗਤਾਂ ਆਈਆਂ ਨੇ। ਜੋ ਇਤਿਹਾਸ ਹੈ ਇਸ ਧਰਤੀ ਦਾ ਖੋਲ ਸੁਣਾਵਾਂ ਮੈਂ। ਪਾਉਂਟਾ ਸਾਹਿਬ ਦੀ ਧਰਤੀ ਨੂੰ ਲੱਖ ਸੀਸ ਨਿਵਾਵਾਂ। ਇੱਥੇ ਕਵਿਤਾ ਰਚ ਕੇ ਕਵੀਆਂ ਨੂੰ ਵਡਿਆਉਂਦੇ ਰਹੇ, ਕਵੀਆਂ ਦਾ ਅਸਥਾਨ ਕਵੀ ਦਰਬਾਰ ਕਰਾਉਂਦੇ ਰਹੇ। ਸੱਠ ਹਜ਼ਾਰ ਮੋਹਰਾਂ ਦਾ ਕਿੱਦਾਂ ਸ਼ੁਕਰ ਗਿਣਾਵਾਂ ਮੈਂ। ਪਾਉਂਟਾ ਸਾਹਿਬ ਦੀ ਧਰਤੀ ਨੂੰ ਲੱਖ ਸੀਸ ਨਿਵਾਵਾਂ ਮੈਂ। ਸਾਧ ਸੰਗਤ, ਇੱਕ ਸ਼ੇਰ ਸੁਣਿਓ। ਬਾਣੀਆਂ ਰਚੀਆਂ, ਜੰਗ ਜਿੱਤੇ ਤੇ ਪਾਉ ਟਿਕਾਇਆ ਹੈ। ਇੱਥੇ ਜ਼ਿੰਦਗੀ ਦਾ ਦਸਵੰਦ ਵੀ ਉਹਨਾਂ ਬਿਤਾਇਆ ਹੈ। ਬਤਾਲੀ ਸਾਲ ਦੀ ਉਮਰ ਤੇ ਸਾਢੇ ਚਾਰ ਸਾਲ ਪਾਉਂਟਾ ਸਾਹਿਬ ਰਹੇ ਦਸਵੇਂ ਪਾਤਸ਼ਾਹ। ਇੱਥੇ ਜ਼ਿੰਦਗੀ ਦਾ ਦਸਵੰਦ ਵੀ ਉਹਨਾਂ ਬਿਤਾਇਆ ਹੈ। ਵਾਰ ਨੀ ਖਾਣਾ ਪਿੱਠ ਉੱਤੇ, ਬਸ ਹਿੱਕ ਤੇ ਖਾਵਾਂ ਮੈਂ। ਪਾਉਂਟਾ ਸਾਹਿਬ ਦੀ ਧਰਤੀ ਨੂੰ ਲੱਖ ਸੀਸ ਨਿਵਾਵਾਂ ਮੈਂ। ਕਹਿ ਦਿਓ ਸਾਰੇ ਉੱਚੀ ਆਵਾਜ਼। ਪਾਉਂਟਾ ਸਾਹਿਬ ਦੀ ਧਰਤੀ ਨੂੰ ਲੱਖ ਸੀਸ ਨਿਵਾਵਾਂ ਮੈਂ। ਦਸਮ ਪਿਤਾ ਗੁਰੂ ਗੋਬਿੰਦ ਤੋਂ ਬਲਹਾਰੇ ਜਾਵਾਂ ਮੈਂ। ਆਖਰੀ ਦੋ ਸ਼ੇਰ। ਬਾਤ ਵੀਰਤਾ ਵਾਲੀ ਪੌਂਟੇ ਦੱਸੀ ਕੇ ਸੀ। ਸੁੱਤੇ ਸ਼ੇਰ ਨੂੰ ਨਾ ਮਾਰਿਆ, ਆਪ ਜਗਾ ਕੇ ਸੀ। ਸੁੱਤੇ ਸ਼ੇਰ ਨੂੰ ਉਹਨਾਂ ਮਾਰਿਆ, ਆਪ ਜਗਾ ਕੇ ਸੀ। ਉਸ ਦੇ ਅਹਿਸਾਨਾਂ ਦਾ ਬਦਲਾ ਕਿੰਜ ਚੁਕਾਵਾਂ ਮੈਂ? ਪਾਉਂਟਾ ਸਾਹਿਬ ਦੀ ਧਰਤੀ ਨੂੰ ਲੱਖ ਸੀਸ ਨਿਵਾਵਾਂ ਮੈਂ। ਲੈ ਵੀ ਮੈਂ ਘੰਟੀ ਤੋਂ ਬਚ ਗਿਆ। ਆਖਰੀ ਸ਼ੇਰ ਤੁਹਾਨੂੰ ਸੁਣਾਉਂਦਾ, ਸੁਣਿਓ ਜ਼ਰਾ। ਪਿਤਾ ਵਾਰਿਆ, ਪਿਤਾ ਵਾਰਿਆ, ਪੁੱਤ ਵਾਰੇ ਤੇ ਮਾਂ ਵੀ ਵਾਰੀ ਹੈ। ਸਭ ਕੁਝ ਵਾਰ ਕੇ ਬਖਸ਼ ਦਿੱਤੀ ਸਾਨੂੰ ਸਰਦਾਰੀ ਹੈ। ਸਭ ਕੁਝ ਵਾਰ ਕੇ ਬਖਸ਼ ਦਿੱਤੀ ਸਾਨੂੰ ਸਰਦਾਰੀ ਹੈ। ਬੁੱਧੂ ਸ਼ਾਹ ਜਿਹਾ, ਬੁੱਧੂ ਸ਼ਾਹ ਜਿਹਾ ਕੇਸਾਂ ਦਾ ਮੁੱਲ ਕਿੱਦਾਂ ਪਾਵਾਂ ਮੈਂ? ਬੁੱਧੂ ਸ਼ਾਹ ਜਿਹਾ ਕੇਸਾਂ ਦਾ ਮੁੱਲ ਕਿੱਦਾਂ ਪਾਵਾਂ ਮੈਂ? ਦਸਮ ਪਿਤਾ ਗੁਰੂ ਗੋਬਿੰਦ ਤੋਂ ਬਲਹਾਰੇ ਜਾਵਾਂ ਮੈਂ। ਪਾਉਂਟਾ ਸਾਹਿਬ ਦੀ ਧਰਤੀ ਨੂੰ ਲੱਖ ਸੀਸ ਨਿਵਾਵਾਂ ਮੈਂ। ਦਸਮ ਪਿਤਾ ਗੁਰੂ ਗੋਬਿੰਦ ਤੋਂ ਬਲਹਾਰੇ ਜਾਵਾਂ ਮੈਂ।